ਲੁਧਿਆਣਾ ਖ਼ਬਰਨਾਮਾ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਸ਼ਾਖਾ ਸ਼ਰਮਾ। ਬੁਲੇਟਿਨ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਇੱਕ ਨਜ਼ਰ ਪਾਵਾਂਗੇ ਅੱਜ ਦੀ ਮੁੱਖ ਸੁਰਖੀਆਂ ਤੇ। ਆਪ ਆਗੂ ਸੰਜੇ ਸਿੰਘ ਅਦਾਲਤ 'ਚ ਹੋਏ ਪੇਸ਼। ਲੁਧਿਆਣਾ 'ਚ ਮਾਨਹਾਨੀ ਦੇ ਕੇਸ ਤੇ ਹੋਈ ਸੁਣਵਾਈ। ਬਿਕਰਮ ਸਿੰਘ ਮਜੀਠੀਆ ਨੇ ਕੀਤਾ ਹੈ ਮਾਨਹਾਨੀ ਦਾ ਦਾਅਵਾ। 4 ਮਾਰਚ ਨੂੰ ਮਾਮਲੇ ਦੀ ਅਗਲੀ ਸੁਣਵਾਈ। ਕਰੋਨਾ ਨਿਯਮਾਂ ਨੂੰ ਲੈ ਕੇ ਪੁਲਿਸ ਹੋਈ ਸਖਤ। ਮਾਸਕ ਨਾ ਪਹਿਨਣ ਤੇ ਕੀਤੇ ਜਾ ਰਹੇ ਨੇ ਚਲਾਨ। ਬਿਨਾਂ ਮਾਸਕ ਤੋਂ 1000 ਰੁਪਏ ਦਾ ਜੁਰਮਾਨਾ। ਲੁਧਿਆਣਾ 'ਚ ਅੱਜ ਆਏ 100 ਨਵੇਂ ਮਰੀਜ਼। ਲੁਧਿਆਣਾ ਦੇ ਡੀਸੀ ਵੱਲੋਂ ਲੋਕਾਂ ਨੂੰ ਕਰੋਨਾ ਨਿਯਮਾਂ ਦੀ ਪਾਲਣਾ ਕਰਨ ਦੀ ਅਪੀਲ। ਗੁੰਮ ਹੋਏ ਬੱਚਿਆਂ ਦੀ ਭਾਲ ਲਈ ਪੁਲਿਸ ਦਾ ਉਪਰਾਲਾ। ਲੁਧਿਆਣਾ ਪੁਲਿਸ ਨੇ ਲਾਂਚ ਕੀਤੀ ਗੁੰਮਸ਼ੁਦਾ ਐਪ। ਗੁੰਮਸ਼ੁਦਾ ਬੱਚਿਆਂ ਦੀ ਆਸਾਨੀ ਨਾਲ ਹੋਵੇਗੀ ਭਾਲ। ਪੁਲਿਸ ਕਮਿਸ਼ਨਰ ਰਾਕੇਸ਼ ਅਗਰਵਾਲ ਨੇ ਦਿੱਤੀ ਜਾਣਕਾਰੀ। ਲੁਧਿਆਣਾ ਵਿਖੇ ਮਨਾਇਆ ਜਾ ਰਿਹਾ ਗੁਰੂ ਰਵਿਦਾਸ ਜੀ ਦਾ 644ਵਾਂ ਪ੍ਰਕਾਸ਼ ਪੁਰਬ। 26 ਫਰਵਰੀ ਨੂੰ ਕੱਢੀ ਜਾਵੇਗੀ ਸ਼ੋਭਾ ਯਾਤਰਾ। ਪ੍ਰਬੰਧਕਾਂ ਵੱਲੋਂ ਪ੍ਰਸ਼ਾਸਨ ਨਾਲ ਮੁਲਾਕਾਤ, ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਸਹਿਯੋਗ ਦਾ ਭਰੋਸਾ। ਤੇ ਹੁਣ ਖਬਰਾਂ ਦਾ ਕਰਦੇ ਹਾਂ ਵਿਸਥਾਰ। ਬਿਕਰਮ ਸਿੰਘ ਮਜੀਠੀਆ ਵੱਲੋਂ ਆਪ ਆਗੂ ਸੰਜੇ ਸਿੰਘ ਦੇ ਕੀਤੇ ਮਾਨਹਾਨੀ ਦੇ ਕੇਸ ਦੀ ਸੁਣਵਾਈ ਅੱਜ ਲੁਧਿਆਣਾ ਅਦਾਲਤ 'ਚ ਹੋਈ ਹੈ। ਇਸ ਬਾਰੇ ਬੋਲਦਿਆਂ ਮਜੀਠੀਆ ਨੇ ਕਿਹਾ ਕਿ ਸੰਜੇ ਸਿੰਘ ਹੁਣ ਕੇਸ ਤੋਂ ਭੱਜ ਰਹੇ ਨੇ। ਦੂਸਰੇ ਪਾਸੇ ਸੰਜੇ ਸਿੰਘ ਦਾ ਕਹਿਣਾ ਹੈ ਕਿ ਕੇਸ ਦਾ ਫੈਸਲਾ ਅਦਾਲਤ ਕਰੇਗੀ, ਨਾ ਕਿ ਮਜੀਠੀਆ। ਇਸ ਕੇਸ ਦੀ ਅਗਲੀ ਸੁਣਵਾਈ ਹੁਣ 4 ਮਾਰਚ ਨੂੰ ਰੱਖੀ ਗਈ ਹੈ।
ਇੱਕ ਫਿਲਮ ਵੇਖੀ ਹੋਣੀ, ਅੱਜ ਉਹੀ ਫਿਲਮ ਦਾ ਡਾਇਲੌਗ ਇਹ ਬੰਦੇ ਤੇ ਢੁਕਦਾ, ਆਪ ਵਾਲੇ ਲੀਡਰ ਤੇ, "ਭਾਗ ਸੰਜੇ ਭਾਗ, ਭੱਜਣ ਨਹੀਂ ਦਿੰਦਾ ਤੈਨੂੰ।" ਰੱਬ ਤੋਂ ਡਰ ਕੇ, ਪਰਮਾਤਮਾ 'ਚ ਸੱਚਾਈ 'ਚ ਵਿਸ਼ਵਾਸ ਕਰਦਿਆਂ, ਪਰਮਾਤਮਾ ਤੇ ਅਟੁੱਟ ਵਿਸ਼ਵਾਸ ਹੁੰਦਿਆਂ, ਮੈਂ ਸੰਗਤ 'ਚ ਖਲੋ ਕੇ ਗੱਲ ਕਹੀ ਸੀ ਕਿ ਸੱਚ ਦੀ ਜਿੱਤ ਹੋਊ। ਤੁਸੀਂ ਹੈਰਾਨਗੀ ਹੈ ਕਿ ਮੈਂ ਇਹ ਕੇਸ ਜਿਹਦੇ 'ਚ ਸੰਜੇ ਸਿੰਘ ਮੁਜਰਮ ਨੇ, ਅਕਿਊਜ਼ਡ ਨੇ, ਉਹ ਬੜੀ ਰੌਲਾ ਤੁਹਾਡੇ ਅੱਗੇ ਪਾਉਂਦੇ ਸੀ ਵੱਡਾ ਵੱਡਾ, ਬਾਹਰ ਨਿਕਲ ਕੇ, ਅੰਦਰ ਜਾ ਕੇ ਨਹੀਂ, ਬਾਹਰ।
मैं माननीय न्यायालय के समक्ष पेश हुआ और कोर्ट की प्रोसीडिंग चल रही है, क्रॉस एग्जामिनेशन चल रहा है।
माननीय न्यायालय के ऊपर मुझे पूरा भरोसा है और मैं उम्मीद करता हूं कि सच की इस लड़ाई में हम लोगों की जीत होगी। बाकी न्यायालय में क्या हुआ, वो वकील साहब विस्तार से बताएंगे।
ਕਰੋਨਾ ਦੇ ਲਗਾਤਾਰ ਵਧ ਰਹੇ ਮਾਮਲਿਆਂ ਦੇ ਮੱਦੇਨਜ਼ਰ ਪੁਲਿਸ ਪ੍ਰਸ਼ਾਸਨ ਸਖਤੀ ਵਰਤ ਰਿਹਾ ਹੈ। ਮਾਸਕ ਨਾ ਪਹਿਨਣ ਵਾਲਿਆਂ ਦੇ ਚਲਾਨ ਕੱਟੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ 'ਚ ਅੱਜ 100 ਤੋਂ ਜ਼ਿਆਦਾ ਕਰੋਨਾ ਦੇ ਮਾਮਲੇ ਸਾਹਮਣੇ ਆਏ ਨੇ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਲੋਕਾਂ ਨੂੰ ਕਰੋਨਾ ਨਿਯਮਾਂ ਦੀ ਪਾਲਣਾ ਸਖਤੀ ਨਾਲ ਕਰਵਾਈ ਜਾ ਰਹੀ ਹੈ।
ਜਤਿੰਦਰ ਸਿੰਘ, ਮੈਂ ਐਡੀਸ਼ਨਲ SHO 6 number ਹਾਂ।
ਸਰ, ਗੱਲ ਕਰੀ ਲੁਧਿਆਣਾ ਵਿੱਚ ਕਰੋਨਾ ਵਾਇਰਸ ਫੇਰ ਪ੍ਰਕੋਪ ਵੱਧਦਾ ਜਾ ਰਿਹਾ। ਬੀਤੇ ਦਿਨ ਵੀ 80 ਕੇਸ ਹੈ, ਅੱਜ ਵੀ 100 ਤੋਂ ਵੱਧ ਕੇਸ ਆਏ ਆ। ਜੇ ਲੁਧਿਆਣਾ ਪੁਲਿਸ ਦੀ ਗੱਲ ਕਰੀਏ, ਤੁਹਾਡੇ ਵੱਲੋਂ ਕਿਸ ਤਰ੍ਹਾਂ ਤਿਆਰੀਆਂ ਰਹਿਣਗੀਆਂ?
ਅਸੀਂ ਲੋਕਾਂ ਨੂੰ ਅਗਾਹ ਕਰ ਰਹੇ ਹਾਂ, ਬਾਰ-ਬਾਰ ਕਹਿ ਰਹੇ ਹਾਂ ਵੀ ਮਾਸਕ ਲਾ ਕੇ ਰੱਖੋ, ਸੋਸ਼ਲ ਡਿਸਟੈਂਸਿੰਗ ਦਾ ਪਾਲਣ ਕਰੋ। ਅਸੀਂ ਕਹਿ ਰਹੇ ਹਾਂ, ਲੋਕਾਂ ਨੂੰ ਅਗਾਹ ਕਰ ਰਹੇ ਹਾਂ ਇਸ ਸੰਬੰਧੀ। ਅੱਜ ਵੀ ਅਸੀਂ ਹੁਣ ਤੱਕ 7 ਚਲਾਨ ਮੈਂ ਕੱਟ ਦਿੱਤੇ ਆ ਤੇ ਅੱਗੇ ਵੀ ਲੋਕਾਂ ਨੂੰ ਦੱਸ ਰਹੇ ਹਾਂ ਬਾਰ-ਬਾਰ ਜੀ।
ਸਰ, ਚਲਾਨ ਕਿਸ ਚੀਜ਼ ਦੇ ਕੱਟੇ ਗਏ ਨੇ?
ਇਹ ਬਿਨਾਂ ਮਾਸਕ ਵਾਲੇ ਚਲਾਨ ਮੈਂ ਕੱਟੇ ਆ।
ਸਰ, ਕਿੰਨਾ ਫਾਈਨ ਹੋਗਾ?
1000 ਰੁਪਇਆ ਫਾਈਨ ਹੈ। ਲੋਕੀ ਨਾ ਥੋੜਾ ਫੀਲ ਕਰਦੇ ਆ ਵੀ ਇਹ ਫਾਈਨ ਬਹੁਤ ਜ਼ਿਆਦਾ ਹੈ।
ਲੁਧਿਆਣਾ 'ਚ ਕਰੋਨਾ ਦੇ ਕੇਸਾਂ 'ਚ ਵਾਧਾ ਹੋਣ ਤੋਂ ਬਾਅਦ ਪੁਲਿਸ ਵੱਲੋਂ ਮਾਸਕ ਨਾ ਪਾਉਣ ਅਤੇ ਸਮਾਜਿਕ ਦੂਰੀ ਬਰਕਰਾਰ ਨਾ ਰੱਖਣ ਤੇ 1000 ਰੁਪਏ ਤੱਕ ਦੇ ਚਲਾਨ ਕੱਟੇ ਜਾ ਰਹੇ ਨੇ। 1000 ਰੁਪਏ ਦੇ ਭਾਰੀ ਜੁਰਮਾਨੇ ਨੂੰ ਭਰਨ ਤੋਂ ਲੈ ਕੇ ਲੋਕ ਅਸਮਰਥ ਨਜ਼ਰ ਆ ਰਹੇ ਨੇ। ਲੋਕਾਂ ਵੱਲੋਂ ਸਰਕਾਰਾਂ ਨੂੰ ਜੁਰਮਾਨਾ ਘੱਟ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ।
ਲੁਧਿਆਣਾ ਕਮਿਸ਼ਨਰੇਟ ਲੁਧਿਆਣਾ ਵੱਲੋਂ ਅੱਜ ਵਿਸ਼ੇਸ਼ ਤੌਰ ਤੇ ਮੁਹਿੰਮ ਚਲਾਈ ਗਈ ਹੈ ਇਹ ਕੱਲ੍ਹ ਤੋਂ। ਅੱਜ ਵਿਸ਼ੇਸ਼ ਤੌਰ ਤੇ ਅਸੀਂ ਇਹ ਜਿਹੜੇ ਕਿ ਲੋਕਾਂ ਨੂੰ ਅਵੇਅਰ ਕਰਨ ਵਾਸਤੇ, ਕਰੋਨਾ ਦੇ ਵੱਧਦੇ ਮਾਮਲਿਆਂ ਨੂੰ ਦੇਖਦਿਆਂ ਹੋਇਆਂ ਅੱਜ ਅਸੀਂ ਜਿਹੜੇ ਵਿਦਆਊਟ ਮਾਸਕ ਜਿਹੜੇ ਲੋਕਾਂ ਉਹਨਾਂ ਦੇ ਚਲਾਨ ਕੀਤੇ ਗਏ ਆ। 50 ਦੇ ਕਰੀਬ ਅਸੀਂ ਚਲਾਨ ਕਰ ਚੁੱਕੇ ਹਾਂ ਤੇ ਇਹਨਾਂ ਨੂੰ ਲੋਕਾਂ ਨੂੰ ਕਾਫੀ ਜਿਹੜਾ ਹੈ ਇਹਨਾਂ ਦਾ ਇਸ ਚੀਜ਼ ਦਾ ਅਸਰ ਹੋ ਰਿਹਾ ਤੇ ਲੋਕ ਇਸ ਤੋਂ ਅਵੇਅਰ ਹੋਣਗੇ ਤੇ ਜਿਹੜਾ ਕਿ ਕਰੋਨਾ ਦੇ ਜਿਹੜੇ ਮਾਮਲੇ ਆ ਵੱਧਦੇ ਗਏ ਉਹ ਰੁਕਣਗੇ, ਕਾਫੀ ਇਹਦਾ ਅਸਰ ਹੋਏਗਾ।
ਕਿੱਦਾਂ ਦੇ ਚਲਾਨ ਕੀਤੇ ਜਾ ਰਹੇ? ਜਿੱਦਾਂ ਲੋਕ ਕਈ ਵਾਰੀ ਗੱਡੀਆਂ ਦੇ ਵਿੱਚ ਜਾ ਰਹੇ ਆ, ਸਾਈਕਲ ਤੇ ਜਾ ਰਹੇ, ਸਕੂਟਰ ਤੇ ਜਾ ਰਹੇ, ਪੈਦਲ ਜਾ ਰਹੇ ਆ।
ਜਿਹੜੇ ਲੋਕ ਜਿਨ੍ਹਾਂ ਨੇ ਮਾਸਕ ਨਹੀਂ ਪਾਇਆ ਹੋਇਆ ਤੇ ਬਹੁਤ ਜ਼ਿਆਦਾ ਰਸ਼ ਹੈ ਮਾਰਕੀਟ ਦੇ ਵਿੱਚ, ਇੱਥੇ ਜੇ ਇਹਨਾਂ ਨੂੰ ਇਹੀ ਦੱਸਿਆ ਜਾਂਦਾ ਵੀ ਮਾਸਕ ਪਾ ਕੇ ਹੀ ਤੁਸੀਂ ਜਿਹੜਾ ਕੋਈ ਮਾਰਕੀਟ ਦੇ ਵਿੱਚ ਆਉਣਾ ਹੈ। ਜਿਹੜੇ ਗੱਡੀਆਂ ਦੇ ਵਿੱਚ ਤਿੰਨ ਚਾਰ ਲੋਕ ਜਿਹੜੇ ਇਕੱਠੇ ਬਹਿੰਦੇ ਆ ਤੇ ਨਹੀਂ ਮਾਸਕ ਪਾਇਆ, ਉਹਨਾਂ ਦੇ ਵੀ ਚਲਾਨ ਕੀਤੇ ਗਏ ਆ। ਜੇ ਸਿੰਗਲ ਬੰਦਾ ਕਾਰ ਦੇ ਵਿੱਚ ਹੈਗਾ ਤਾਂ ਉਹਦੇ ਵਾਸਤੇ ਕੋਈ ਉਹ ਜ਼ਰੂਰੀ ਨਹੀਂ ਹੈਗਾ।
ਲੁਧਿਆਣਾ ਦੇ ਕਈ ਐਨਜੀਓ ਨੇ ਮਿਲ ਕੇ ਇੱਕ ਸਾਂਝੀ ਵੈਬਸਾਈਟ ਬਣਾਈ ਹੈ। ਇਸ ਵੈਬਸਾਈਟ ਦੀ ਮਦਦ ਨਾਲ ਹੁਣ ਦਾਨੀ ਸੱਜਣ ਆਸਾਨੀ ਨਾਲ ਲੋਕ ਭਲਾਈ ਦੇ ਕੰਮਾਂ ਲਈ ਦਾਨ ਕਰ ਸਕਣਗੇ। ਇਸ ਮੌਕੇ ਵੱਧ ਰਹੇ ਕਰੋਨਾ ਕੇਸਾਂ ਬਾਰੇ ਗੱਲਬਾਤ ਕਰਦਿਆਂ ਡਿਪਟੀ ਕਮਿਸ਼ਨਰ ਵਰਿੰਦਰ ਸ਼ਰਮਾ ਨੇ ਕਿਹਾ ਕਿ ਸਕੂਲਾਂ 'ਚ ਸੁਰੱਖਿਆ ਉਪਾਅ ਬੇਹੱਦ ਜ਼ਰੂਰੀ ਨੇ।
ਲੁਧਿਆਣਾ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਦਾਨੀ ਸੰਸਥਾਵਾਂ ਔਰ ਐਨਜੀਓਜ਼ ਅੱਛਾ ਕੰਮ ਕਰ ਰਹੀਆਂ ਨੇ। ਇਹਨੂੰ ਇੱਕ ਹੋਰ ਵੱਡਾ ਹੁਲਾਰਾ ਦਿੰਦੇ ਹੋਏ ਮਨੀਤ ਦੀਵਾਨ ਸਾਹਿਬ, ਉਹਨਾਂ ਨੇ ਸਿਟੀ ਨੀਡਸ ਕਰਕੇ ਅੱਜ ਇੱਕ ਵੈਬਸਾਈਟ ਲਾਂਚ ਕੀਤੀ ਹੈ। ਡਾਕਟਰ ਐਸ ਬੀ ਪਾਂਧੀ ਸਾਹਿਬ ਵੀ ਮੇਰੇ ਨਾਲ ਬੈਠੇ ਨੇ। ਇਹਨਾਂ ਨੇ ਮਤਲਬ ਬਹੁਤ ਵਾਰ ਅਲੱਗ-ਅਲੱਗ ਸੰਸਥਾਵਾਂ ਅਲੱਗ-ਅਲੱਗ ਕੰਮ ਕਰਦੀਆਂ ਰਹਿੰਦੀਆਂ ਨੇ।
ਵਿਅਕਤੀ ਹੱਥ ਮਿਲਾ ਲੈਂਦੇ ਨੇ, ਸੰਸਥਾਵਾਂ ਕਈ ਵਾਰੀ ਹੱਥ ਨਹੀਂ ਮਿਲਾਉਂਦੀਆਂ। ਇਹਨਾਂ ਨੇ ਇਹ ਇੱਕ ਬੜਾ ਅੱਛਾ ਪਲੇਟਫਾਰਮ ਡਿਜੀਟਲ ਮੀਡੀਆ 'ਚ ਬਣਾਇਆ, ਜਿਹਨੂੰ ਜਿਸ ਵਿਅਕਤੀ ਨੂੰ ਕੋਈ ਸਹਾਇਤਾ ਦੀ ਲੋੜ ਹੈ, ਉਹ ਸਿਟੀ ਨੀਡਸ 'ਤੇ ਜਾ ਕੇ ਅਲੱਗ-ਅਲੱਗ NGOs ਤੋਂ ਸਹਾਇਤਾ ਦੀ ਮੰਗ ਕਰ ਸਕਦਾ। ਇਸੇ ਤਰ੍ਹਾਂ ਹੀ ਬਹੁਤ ਸਾਰੇ ਲੋਕ ਦਾਨ ਕਰਨਾ ਚਾਹੁੰਦੇ ਆ, ਖਾਸ ਖੇਤਰ 'ਚ ਕਰਨਾ ਚਾਹੁੰਦੇ ਆ, ਉਹ ਵੀ ਜਾ ਕੇ ਇਨ ਗੁੱਡਸ, ਮਤਲਬ ਕੋਈ ਸਮਾਨ ਅਗਰ ਦੇਣਾ ਚਾਹੁੰਦੇ ਜਾਂ ਇਨ ਕੈਸ਼ ਅਗਰ ਔਨਲਾਈਨ ਦਾਨ ਕਰਨਾ ਚਾਹੁੰਦੇ ਆ, ਬੜਾ ਟਰਾਂਸਪੇਰੈਂਟ ਉਹਨਾਂ ਨੂੰ ਰੱਖਿਆ, ਉਹਦਾ ਯੂਟੀਲਾਈਜੇਸ਼ਨ ਸਰਟੀਫਿਕੇਟ ਵੀ ਔਨਲਾਈਨ ਹੀ ਪੈਣਗੇ। ਮੈਂ ਇਸ ਕੰਮ ਲਈ ਮਨੀਤ ਦੀਵਾਨ ਜੀ, ਇਹਨਾਂ ਦੀ ਟੀਮ ਨੂੰ ਔਰ ਸਿਟੀ ਨੀਡਸ ਦੀ ਟੀਮ ਨੂੰ ਇੱਕ ਬਹੁਤ ਵਧਾਈ ਦਿੰਦਾ।
ਉਧਰ ਗੁੰਮਸ਼ੁਦਾ ਬੱਚਿਆਂ ਦੀ ਭਾਲ ਲਈ ਲੁਧਿਆਣਾ ਪੁਲਿਸ ਵੱਲੋਂ ਇੱਕ ਖਾਸ ਉਪਰਾਲਾ ਕਰਦਿਆਂ ਹੋਇਆ ਗੁੰਮਸ਼ੁਦਾ ਨਾਮ ਦੀ ਮੋਬਾਈਲ ਐਪ ਲਾਂਚ ਕੀਤੀ ਗਈ ਹੈ। ਇਸ ਮੋਬਾਈਲ ਐਪ ਰਾਹੀਂ ਆਸਾਨੀ ਦੇ ਨਾਲ ਗੁੰਮ ਹੋਏ ਬੱਚਿਆਂ ਦਾ ਡੇਟਾ ਸਰਚ ਕੀਤਾ ਜਾ ਸਕੇਗਾ। ਪੁਲਿਸ ਦੁਆਰਾ ਵੀ ਮਿਲੇ ਬੱਚਿਆਂ ਦੀਆਂ ਤਸਵੀਰਾਂ ਦੇ ਵੇਰਵੇ ਅਤੇ ਇਸ ਐਪ ਰਾਹੀਂ ਸਾਂਝੇ ਕੀਤੇ ਜਾਣਗੇ, ਤਾਂ ਜੋ ਗੁੰਮ ਹੋਏ ਬੱਚੇ ਜਲਦ ਤੋਂ ਜਲਦ ਮਾਪਿਆਂ ਨੂੰ ਮੁੜ ਮਿਲ ਸਕਣ।
Anti human trafficking unit Ludhiana police ਨੇ ਇੱਕ ਅਸੀਂ ਅੱਜ ਐਪ ਲਾਂਚ ਕਰ ਰਹੇ ਹਾਂ, ਜਿਹੜੀ ਕਿ missing and found persons app ਹੈ, ਜਿਹਦਾ ਨਾਂ ਅਸੀਂ ਰੱਖਿਆ ਹੈ ਗੁੰਮਸ਼ੁਦਾ ਐਪ। ਗੂਗਲ ਪਲੇ ਸਟੋਰ ਤੇ ਜਾ ਕੇ ਕੋਈ ਵੀ ਇਸ ਐਪ ਨੂੰ ਡਾਊਨਲੋਡ ਕਰ ਸਕਦਾ ਹੈ। ਉਹਦੇ ਲਈ ਗੂਗਲ ਪਲੇ ਸਟੋਰ ਜਾ ਕੇ ਗੁੰਮਸ਼ੁਦਾ, GUMSHUDA, ਗੁੰਮਸ਼ੁਦਾ ਟਾਈਪ ਕਰੋਗੇ ਤੁਸੀਂ ਤੇ ਇਹ ਐਪ ਆ ਜਾਏਗੀ, ਮੇਡ ਬਾਈ ਲੁਧਿਆਣਾ ਪੁਲਿਸ। ਇਸ ਐਪ ਦਾ ਫੀਚਰ ਇਹ ਹੈ ਕਿ ਜਦੋਂ ਵੀ ਕੋਈ ਬੱਚਾ ਗੁੰਮ ਹੁੰਦਾ ਹੈ ਜਾਂ ਕੋਈ ਵੀ ਵੱਡਾ ਵੀ ਗੁੰਮ ਹੁੰਦਾ ਹੈ, ਉਸ ਦਾ ਡਾਟਾ ਕੋਈ ਵੀ ਇਸ ਐਪ ਦੇ ਵਿੱਚ ਐਂਟਰ ਕਰ ਸਕਦਾ ਹੈ। ਇਹ ਉਹ ਡਾਟਾ ਜਦੋਂ ਐਂਟਰ ਕਰੂਗਾ ਤੇ ਉਹ ਸਾਡੇ ਕੋਲ ਬੈਕ ਐਂਡ ਤੇ, ਇਸ ਐਪ ਦੇ ਬੈਕ ਐਂਡ ਤੇ ਆ ਜਾਊਗਾ ਐਂਡ ਉਸ ਐਂਟਰੀ ਨੂੰ ਅਸੀਂ ਚੈੱਕ ਕਰਕੇ, ਜਿਹੜੇ ਬੰਦੇ ਨੇ ਐਂਟਰ ਕੀਤਾ ਹੋਏਗਾ ਉਹਦੇ ਨਾਲ ਫੋਨ ਤੇ ਗੱਲ ਕਰਕੇ ਉਸ ਨੂੰ ਅਪਰੂਵ ਕਰ ਦੇਵਾਂਗੇ ਤੇ ਫਿਰ ਪਬਲਿਕਲੀ ਉਹ ਮਿਸਿੰਗ ਬੱਚੇ ਦਾ ਜਿਹੜਾ ਡਾਟਾ ਹੈ ਉਹ ਸਾਰਿਆਂ ਨੂੰ ਵਿਜ਼ੀਬਲ ਹੋ ਜਾਊਗਾ।
ਸ਼੍ਰੀ ਗੁਰੂ ਰਵਿਦਾਸ ਜੀ ਦਾ 644ਵਾਂ ਪ੍ਰਕਾਸ਼ ਪੁਰਬ ਲੁਧਿਆਣਾ ਵਿਖੇ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਸਿਆਸੀ ਆਗੂ ਤੇ ਸਮਾਜ ਸੇਵਕ ਰਮਨਜੀਤ ਲਾਲੀ ਨੇ ਇਸ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪ੍ਰਸ਼ਾਸਨ ਵੱਲੋਂ ਇਸ ਸੰਬੰਧ 'ਚ ਪੂਰਾ ਸਹਿਯੋਗ ਦੇਣ ਦਾ ਭਰੋਸਾ ਦਿੱਤਾ ਗਿਆ ਹੈ। ਉਹਨਾਂ ਦੱਸਿਆ ਕਿ 26 ਫਰਵਰੀ ਨੂੰ ਇਸ ਸੰਬੰਧ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਵੀ ਕੱਢੀ ਜਾਵੇਗੀ।
27 ਤਰੀਕ ਨੂੰ, 27 ਫਰਵਰੀ ਨੂੰ ਪੂਰੀ ਦੁਨੀਆ ਦੇ ਅੰਦਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਬੜੇ ਸ਼ਰਧਾ ਔਰ ਉਲਾਸ ਦੇ ਨਾਲ ਮਨਾਇਆ ਜਾ ਰਿਹਾ ਔਰ 26 ਤਰੀਕ ਨੂੰ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਹੈ ਕੱਢੀ ਜਾ ਰਹੀ ਲੁਧਿਆਣੇ ਸ਼ਹਿਰ ਦੇ ਵਿੱਚ, ਜੋ ਸ੍ਰੀ ਗੁਰੂ ਰਵਿਦਾਸ ਮੰਦਿਰ ਬਸਤੀ ਜੋਧੇਵਾਲ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਅਲੱਗ-ਅਲੱਗ ਹਿੱਸਿਆਂ 'ਚ ਹੁੰਦੀ ਹੋਈ ਉੱਥੇ ਹੀ ਜਾ ਕੇ ਸਮਾਪਤ ਹੋਏਗੀ। ਸੋ ਉਸ ਦੀ ਸ਼ੋਭਾ ਵਧਾਉਣ ਵਾਸਤੇ, ਉਹ ਇਤਿਹਾਸਕ ਬਣੇ, ਇਸ ਲਈ ਅੱਜ ਅਸੀਂ ਸਾਰੀਆਂ ਲੁਧਿਆਣੇ ਦੀਆਂ ਜਿਹੜੀਆਂ ਗੁਰੂ ਰਵਿਦਾਸ ਸਭਾਵਾਂ, ਉਹਨਾਂ ਦੇ ਮੁਖੀ ਪ੍ਰਸ਼ਾਸਨ ਦੇ ਨਾਲ ਮੀਟਿੰਗ ਕਰਕੇ ਆਏ ਆ।
ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ 644ਵੀਂ ਤੇ ਲੁਧਿਆਣਾ ਵਿਖੇ ਬੜੀ ਧੂਮਧਾਮ ਨਾਲ ਤਿਆਰੀ ਚੱਲ ਰਹੀ ਹੈਗੀ ਆ। 26 ਤਰੀਕ ਨੂੰ, ਜਾਣੀ ਕੱਲ੍ਹ ਨੂੰ, ਸ਼ੋਭਾ ਯਾਤਰਾ ਪੂਰੇ ਸ਼ਹਿਰ ਦੇ ਵਿੱਚ ਨਿਕਲਣੀ ਹੈ ਤੇ ਬਹੁਤ ਵੱਡੀ ਸ਼ੋਭਾ ਯਾਤਰਾ ਹੋਵੇਗੀ। ਇਹਦੇ ਪ੍ਰਬੰਧਾਂ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਰੇ ਅਧਿਕਾਰੀਆਂ ਨੂੰ, ਪੂਰੇ ਡਿਪਾਰਟਮੈਂਟ ਦੇ ਅਧਿਕਾਰੀਆਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਔਰ ਵੱਖ-ਵੱਖ ਤਿਆਰੀਆਂ ਉਹਨਾਂ ਨੂੰ ਕਰਨ ਨੂੰ ਕਹੀਆਂ, ਜਿਵੇਂ ਕਿ ਮਿਊਨਿਸਪਲ ਕਾਰਪੋਰੇਸ਼ਨ ਨੂੰ ਜਿੰਨੀਆਂ ਵੀ ਸੜਕਾਂ ਰੂਟ ਦੇ ਉੱਤੇ ਉਹਨੂੰ ਮੋਟਰੇਬਲ ਕਰਨਾ ਹੈਗਾ, ਉੱਥੇ ਪਾਣੀ ਦਾ ਛਿੜਕਾਓ ਕਰਨਾ ਹੈਗਾ, ਉੱਥੇ ਸੈਨੀਟਾਈਜ਼ਰ ਦੀ ਸਪਰੇਅ ਕਰਨੀ ਹੈਗੀ ਆ, ਕੋਈ ਗੇਟ ਬਣਾਉਣੇ ਹੈਗੇ ਆ।
ਉਧਰ ਲੁਧਿਆਣਾ ਦੇ ਸ਼ਿਮਲਾਪੁਰੀ 'ਚ ਇੱਕ ਨੌਜਵਾਨ ਦੀ ਮੌਤ ਨੂੰ ਲੈ ਕੇ ਉਸ ਦੇ ਪਰਿਵਾਰਕ ਮੈਂਬਰਾਂ ਅਤੇ ਮੁਹੱਲਾ ਵਾਸੀਆਂ ਵੱਲੋਂ ਮੁਹੱਲੇ ਦੀ ਇੱਕ ਔਰਤ ਤੇ ਇਲਜ਼ਾਮ ਲਗਾਏ ਜਾ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਨੌਜਵਾਨ ਦੀ ਮੌਤ ਨਸ਼ੇ ਦੀ ਓਵਰਡੋਜ਼ ਨਾਲ ਹੋਈ ਹੈ। ਪਰਿਵਾਰਕ ਮੈਂਬਰਾਂ ਵੱਲੋਂ ਔਰਤ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਲੋਕਾਂ ਦੇ ਇਲਜ਼ਾਮ ਨੇ ਕਿ ਉਕਤ ਔਰਤ ਗੈਰ ਕਾਨੂੰਨੀ ਕਾਰੋਬਾਰ ਅਤੇ ਦੇਹ ਵਪਾਰ ਦਾ ਨੈਟਵਰਕ ਵੀ ਚਲਾਉਂਦੀ ਸੀ।
ਭਾਜੀ।
ਕੀ ਨਾਮ ਹੈ ਤੁਹਾਡਾ ਜੀ?
ਰਾਜਵੀਰ ਸਿੰਘ।
ਕਿਹੜੀ ਜਗ੍ਹਾ ਰਹਿੰਦੇ ਹੋ?
ਸਤਿਗੁਰ ਨਗਰ ਜੀ।
ਕੀ ਗੱਲਬਾਤ ਹੋਈ?
ਗੱਲਬਾਤ ਇਹ ਹੋਈ ਜੀ, ਇੱਕ ਰੀਟਾ ਨਾਮ ਦੀ ਲੇਡੀਜ਼ ਹੈ, ਉਹਨੇ ਮੇਰੇ ਭਰਾ ਨੂੰ ਘਰੇ ਨਹੀਂ ਆਉਣ ਦਿੰਦੀ ਸੀਗੀ, ਠੀਕ ਹੈ ਜੀ। ਉਹਦਾ ਗੈਰ ਕਾਨੂੰਨੀ ਕੰਮ ਚੱਲਦਾ ਸੀਗਾ ਜੀ ਉਹਦਾ, ਠੀਕ ਹੈ, ਤੇ ਉਹ ਇਹਨੂੰ ਪੈਸੇ ਦਿੰਦੀ ਸੀਗੀ। ਉਹਨੂੰ ਜਦੋਂ ਅਸੀਂ ਭਾਈ ਨੂੰ ਮੈਂ ਘਰ ਲੈ ਕੇ ਆਉਣ ਲਈ ਕਹਿਣਾ, ਉਹਨਾਂ ਨੇ ਕਲੇਸ਼ ਮਚਾ ਦੇਣਾ ਜੀ, ਠੀਕ ਹੈ। ਅੱਜ ਉਹਨੂੰ ਇਹਨਾਂ ਨੇ ਓਵਰਡੋਜ਼ ਦਿੱਤੀ ਨਸ਼ੇ ਦੀ। ਨਸ਼ੇ ਦੇ ਚੱਕਰਾਂ 'ਚ ਉਹਨੂੰ ਇਹਨਾਂ ਨੇ ਰੱਖਿਆ ਹੋਇਆ ਸੀਗਾ। ਉਹਦੇ ਤੇ ਪਹਿਲਾਂ ਵੀ ਹਮਲਾ ਹੋ ਚੁੱਕਿਆ ਜੀ ਗੋਲੀਆਂ ਦਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਅੱਜ ਇਹਨਾਂ ਨੇ ਫੇਰ ਇਹੀ ਕੀਤਾ ਜੀ, ਨਸ਼ੇ ਨੂੰ ਦਿੱਤੀ ਡੋਜ਼। ਡੋਜ਼ ਦੇਣ ਤੋਂ ਬਾਅਦ ਜਦੋਂ ਪੂਰਾ ਹੋ ਗਿਆ ਸਰ, ਉਹਨੂੰ ਜਦੋਂ ਪੂਰਾ ਹੋਣ ਤੋਂ ਬਾਅਦ ਫਿਰ ਇਹ ਹਸਪਤਾਲ ਲੈ ਕੇ ਦੌੜੇ ਜੀ। ਤੇ ਮੈਂ ਇੱਥੇ ਲੈ ਕੇ ਆਇਆ ਨੂੰ ਉਹਨਾਂ ਨੂੰ ਅੱਧਾ ਘੰਟਾ ਹੋ ਗਿਆ ਸੀਗਾ ਜੀ। ਤੇ ਮੈਂ ਕਿਹਾ ਜਦੋਂ ਮੈਂ ਆਇਆ ਵਾਂ, ਉਹਨੂੰ ਹਸਪੀਟਲ ਦੇ ਵਿੱਚ ਐਡਮਿਟ ਨਹੀਂ ਕਰਵਾਉਣ ਦੇ ਰਹੀ ਸੀ ਉਹ ਲੇਡੀਜ਼।
ਉੱਧਰ ਬਰਾਬਰ।
ਮੇਰਾ ਨਿਤਿਨ ਸਰ।
ਕਿਹੜੀ ਜਗ੍ਹਾ ਰਹਿੰਦੇ ਹੋ?
ਆਜ਼ਾਦ ਨਗਰ, ਗਲੀ ਨੰਬਰ 9।
ਕੀ ਗੱਲਬਾਤ ਹੋਈ?
ਗੱਲਬਾਤ ਇਹ ਸਾਡੇ ਮਹੱਲੇ 'ਚ 3-4 ਸਾਲਾਂ ਤੋਂ ਗੋਰਖ ਧੰਦਾ ਚਲਾ ਰਹੀ ਹੈ ਰੀਟਾ ਰਾਣੀ ਤੇ 5-6 ਕੁੜੀਆਂ ਸ਼ਰੇਆਮ ਇਹਨਾਂ ਦੇ ਬਾਹਰ ਬੈਠੇ ਰਹਿੰਦੀਆਂ। ਇਹ ਸਾਡੀ ਮਹੱਲੇ ਦੀ ਕੰਪਲੇਂਟ ਪਰਸੋਂ ਦੀ ਦਿੱਤੀ ਹੋਈ ਹੈ ਤੇ ਅੱਜ ਤੱਕ 4 ਸਾਲਾਂ 'ਚ ਕਿਸੇ ਨੇ ਕਾਰਵਾਈ ਕੋਈ ਨਹੀਂ ਕੀਤੀ। ਕਾਨੂੰਨ ਦੇ ਮਤ ਅਸੀਂ ਧੱਕੇ ਖਾ ਖਾ ਕੇ ਹੰਭ ਗਏ ਹਾਂ। ਇਹਦਾ ਭਰਾ ਉੱਥੇ ਬਹਿੰਦਾ ਸੀ, ਉਹਦੇ ਨਾਲ ਰਹਿੰਦੇ ਸੀਗੇ, ਠੀਕ ਹੈ ਜੀ। ਚਿੱਟਾ ਚੁੱਟਾ ਸਭ ਕੁਝ ਉੱਥੇ ਹੀ ਚੱਲਦਾ। ਸ਼ਰੇਆਮ ਗਲੀ 'ਚ ਲੜਾਈਆਂ, ਕੁੜੀਆਂ ਮੁੰਡੇ ਸ਼ਰੇਆਮ ਉੱਥੇ ਸਾਰਾ ਕੁਝ ਧੱਕਾ ਹੁੰਦਾ। ਬਦਮਾਸ਼ ਉਹਨੇ ਰੱਖੇ ਹੋਏ ਆ। ਅਸੀਂ ਕੋਈ ਬੋਲਦਾ ਸਾਡੇ ਫਿਰ ਘਰਿਆਂ 'ਚ ਇੱਟਾਂ ਵੱਜਦੀਆਂ। ਇਸ ਕਰਕੇ ਮਹੱਲੇ 'ਚ ਕੋਈ ਨਹੀਂ ਬੋਲਿਆ। 4 ਸਾਲਾਂ ਦੀ ਪੁਲਿਸ ਨੂੰ ਕੰਪਲੇਂਟ ਕੀਤੀ, ਕਿਸੇ ਨੇ ਕਾਰਵਾਈ ਨਹੀਂ ਕੀਤੀ।
ਲੁਧਿਆਣਾ ਮਹਿਲਾ ਕਾਂਗਰਸ ਦੀਆਂ ਅਹੁਦੇਦਾਰਾਂ ਵੱਲੋਂ ਸਰਕਟ ਹਾਊਸ 'ਚ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ 'ਚ ਖਾਸ ਤੌਰ ਤੇ ਮਹਿਲਾ ਦਿਵਸ ਨੂੰ ਮਨਾਉਣ ਸੰਬੰਧੀ ਵਿਚਾਰ ਚਰਚਾ ਕੀਤੀ ਗਈ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਮਹਿਲਾ ਕਾਂਗਰਸ ਦੀ ਪ੍ਰਧਾਨ ਨੇ ਦੱਸਿਆ ਕਿ ਇਸ ਵਾਰ ਮਹਿਲਾ ਦਿਵਸ ਦੇ ਮੌਕੇ ਮਹਿਲਾ ਸਫਾਈ ਕਰਮਚਾਰੀਆਂ ਨੂੰ ਖਾਸ ਤੌਰ ਤੇ ਸਨਮਾਨਿਤ ਕੀਤਾ ਜਾਵੇਗਾ।
ਅੱਜ ਅਸੀਂ ਮਹਿਲਾ ਕਾਂਗਰਸ ਵੱਲੋਂ ਮੰਥਲੀ ਮੀਟਿੰਗ ਜਿਹੜੀ ਆ ਸ਼ੁਰੂਆਤ ਕੀਤੀ ਹੈ, ਕਿਉਂਕਿ ਸਾਡੇ ਪੰਜਾਬ ਦੇ ਪ੍ਰਭਾਰੀ ਹਰੀਸ਼ ਰਾਵਤ ਜੀ ਵੱਲੋਂ ਸਾਰਿਆਂ ਨੂੰ ਮੈਸੇਜ ਸੀਗਾ ਕਿ ਹਰ ਮਹੀਨੇ ਜਿਹੜੀ ਹੈ ਉਹ ਮੀਟਿੰਗ ਸੰਗਠਨ ਦੀ ਹੋਣੀ ਬਹੁਤ ਜ਼ਰੂਰੀ ਹੈ। ਸੋ ਅੱਜ ਅਸੀਂ ਸਰਕਟ ਹਾਊਸ ਦੇ ਵਿੱਚ ਮਹਿਲਾ ਕਾਂਗਰਸ ਦੀ ਮੰਥਲੀ ਮੀਟਿੰਗ ਵੀ ਰੱਖੀ ਹੈ, ਜਿਹਦੇ ਵਿੱਚ ਸਾਡਾ ਮੇਨ ਮੁੱਖ ਏਜੰਡਾ ਸੀਗਾ ਕਿ 8 ਮਾਰਚ ਨੂੰ ਜਿਹੜਾ ਮਹਿਲਾ ਦਿਵਸ ਹੈਗਾ, ਉਹਦੇ ਵਿੱਚ ਅਸੀਂ ਉਹਨਾਂ ਮਹਿਲਾਵਾਂ ਨੂੰ ਸਨਮਾਨਿਤ ਕਰਨਾ ਜਿਹੜੀਆਂ ਕਿ ਸਹੀ ਮਾਇਨੇ ਦੇ ਵਿੱਚ ਜਿਨ੍ਹਾਂ ਨੇ ਕੋਵਿਡ-19 ਦੇ ਵਿੱਚ ਸੇਵਾ ਕੀਤੀ ਹੈ। ਉਹ ਹੈ ਸਾਡੀ ਸਫਾਈ ਕਰਮਚਾਰੀ ਮਹਿਲਾ।
ਤੇ ਮੈਂ ਮਮਤਾ ਆਸ਼ੂ ਜੀ ਔਰ ਮੇਅਰ ਸਾਹਿਬ ਨੂੰ ਰਿਕੁਐਸਟ ਕਰੀ ਸੀ ਔਰ ਕੀਤੀ ਵੀ ਹੈ ਕਿ ਤੁਸੀਂ ਸਾਨੂੰ ਪਲੀਜ਼ 95 ਵਾਰਡਾਂ ਚੋਂ ਸਾਨੂੰ ਦੋ ਦੋ ਮਹਿਲਾਵਾਂ ਉਹ ਦਿਓ, ਜਿਨ੍ਹਾਂ ਨੂੰ ਅਸੀਂ 8 ਮਾਰਚ ਨੂੰ ਕਾਂਗਰਸ ਦਫ਼ਤਰ ਘੰਟਾਘਰ ਦੇ ਵਿੱਚ ਸਨਮਾਨਿਤ ਕਰੀਏ।
ਹਾਂਜੀ, ਨਮਸਕਾਰ ਜੀ, ਜੈ ਹਿੰਦ ਜੀ। ਰਾਜਵਿੰਦਰ, ਦੱਖਣੀ ਹਲਕਾ ਪ੍ਰੈਜ਼ੀਡੈਂਟ ਰਾਜਵਿੰਦਰ ਜੀ। ਮੈਂ ਅੱਜ ਜੋ ਮੀਟਿੰਗ ਅਟੈਂਡ ਕੀਤੀ ਹੈ ਨੀਲਾ ਟਪਾਰੀਆ ਜੀ, ਉਹਨਾਂ ਦੀ ਅਗਵਾਈ ਹੇਠ ਅਸੀਂ ਸਾਰੇ ਵਾਰਡ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਜਿੰਨੀ ਵੀ ਟੀਮ ਦੇ ਪ੍ਰਧਾਨ ਸੀ ਸਾਡੇ, ਅਤੇ ਅਸੀਂ ਸਾਰਿਆਂ ਨੇ ਅੱਜ ਮੀਟਿੰਗ ਬਹੁਤ ਅੱਛੇ ਨਾਲ ਅਟੈਂਡ ਕੀਤੀ ਹੈ, ਜੋ ਕਿ 8 ਤਰੀਕ ਨੂੰ ਮਹਿਲਾ ਦਿਵਸ ਹੈ ਜੋ ਮਨਾਇਆ ਜਾ ਰਿਹਾ ਸਾਡਾ ਪ੍ਰੋਗਰਾਮ ਲੇਡੀਜ਼ ਦਾ ਹੀ, ਅਤੇ ਉਹਦੇ ਵਿੱਚ ਅਸੀਂ ਜਿਹੜੇ ਕਰੋਨਾ ਦੇ ਟਾਈਮ ਦੇ ਵਿੱਚ ਕੰਮ ਕਰ ਰਹੇ ਸੀ ਕਰਮਚਾਰੀ ਜਾਂ ਸਫਾਈ ਵਾਲੇ, ਉਹਨਾਂ ਨੂੰ ਅਸੀਂ ਸਨਮਾਨਿਤ ਕਰਾਂਗੇ, ਉਹਨਾਂ ਦਾ ਹੌਸਲਾ ਅਫਜ਼ਾਈ ਕਰਾਂਗੇ ਅਤੇ ਅਸੀਂ ਵੱਧ ਤੋਂ ਵੱਧ ਜਿਹੜੀ 8 ਤਰੀਕ ਨੂੰ ਸਾਡੀ ਮੀਟਿੰਗ ਆ ਉਹਦਾ ਭਰਵਾਂ ਹੁੰਗਾਰਾ ਕਰਾਂਗੇ।
NRI Gurmeet Singh Gill Ludhiana ਪਹੁੰਚੇ, ਜਿੱਥੇ ਉਹਨਾਂ ਨੇ ਸਰਕਟ ਹਾਊਸ ਵਿਖੇ ਮੀਡੀਆ ਨਾਲ ਗੱਲਬਾਤ ਕੀਤੀ ਹੈ। ਇਸ ਮੌਕੇ ਕਾਂਗਰਸੀ ਆਗੂ ਕ੍ਰਿਸ਼ਨ ਕੁਮਾਰ ਬਾਵਾ ਵੀ ਮੌਜੂਦ ਰਹੇ। ਇਸ ਮੌਕੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਪ੍ਰਵਾਸੀਆਂ ਦੀਆਂ ਸਾਰੀਆਂ ਮੁਸ਼ਕਿਲਾਂ ਦਾ ਹੱਲ ਕਰੇਗੀ ਅਤੇ ਉਹਨਾਂ ਦੀ ਸੁਰੱਖਿਆ ਨੂੰ ਵੀ ਸੁਨਿਸ਼ਚਿਤ ਕਰੇਗੀ।
ਕਿ ਇਹ ਕਾਂਗਰਸ ਪਾਰਟੀ ਦੇ ਨਾਲ ਸਮਾਜ ਸੇਵਾ ਦੇ ਵਿੱਚ 90 ਤੋਂ ਜੁੜੇ ਹੋਏ ਨੇ। ਉੱਥੇ ਅਮਰੀਕਾ 'ਚ ਜਾ ਕੇ ਜਿੱਥੇ ਕਾਂਗਰਸ ਦਾ ਝੰਡਾ ਚੁੱਕਿਆ, ਅੱਜ ਅਮਰੀਕਾ ਦੇ ਵਿੱਚ ਇਹ ਕਾਂਗਰਸ ਦੇ ਸਾਡੇ ਪ੍ਰਧਾਨ ਨੇ ਪੰਜਾਬ ਚੈਪਟਰ ਦੇ। ਉੱਥੇ 52 ਸਟੇਟ ਨੇ, ਸਾਰੀਆਂ ਸਟੇਟਾਂ 'ਚ ਜੇ ਕਾਂਗਰਸ ਦਾ ਝੰਡਾ ਬੁਲੰਦ ਕੀਤਾ ਤਾਂ ਗੁਰਮੀਤ ਸਿੰਘ ਗਿੱਲ ਨੇ ਕੀਤਾ। ਤੇ ਅੱਜ ਮੈਂ ਸਮਝਦਾ ਇਹਨਾਂ ਨੂੰ ਕੋਆਰਡੀਨੇਟਰ ਬਣਾ ਕੇ ਸਟੇਟ ਗੈਸਟ ਬਣਾਇਆ ਕੈਪਟਨ ਅਮਰਿੰਦਰ ਸਿੰਘ ਜੀ ਨੇ, ਬੜਾ ਮਾਣ ਸਤਿਕਾਰ ਦਿੱਤਾ ਛੋਟੇ ਭਰਾ ਨੂੰ। ਅਸੀਂ ਸਾਰੇ ਫਾਊਂਡੇਸ਼ਨ ਦੇ ਅਹੁਦੇਦਾਰ ਬੈਠੇ ਹਾਂ। ਸਾਡੇ ਬਾਬਾ ਬੰਦਾ ਬਹਾਦਰ ਫਾਊਂਡੇਸ਼ਨ ਦੇ ਵੀ ਅਮਰੀਕਾ ਦੇ ਪ੍ਰਧਾਨ ਨੇ। ਜੇ ਬਾਬਾ ਬੰਦਾ ਬਹਾਦਰ ਜੀ ਦਾ ਪਹਿਲਾ ਦਿਹਾੜਾ ਅਮਰੀਕਾ ਦੀ ਧਰਤੀ ਤੇ ਮਨਾਇਆ ਤੇ ਉਹਦਾ ਵੀ ਸਿਹਰਾ ਗੁਰਮੀਤ ਸਿੰਘ ਗਿੱਲ ਨੂੰ ਜਾਂਦਾ।
ਭਈ ਇਹ ਜਿਹੜੀ ਮੈਨੂੰ ਪੰਜਾਬ ਸਰਕਾਰ ਨੇ ਕੋਆਰਡੀਨੇਟਰ ਲਾਏ ਨੇ ਪੂਰੀ ਸਾਰੀਆਂ ਕੰਟਰੀਆਂ ਦੇ, ਜਿਹੜੀ ਮੈਨੂੰ USA ਦੀ ਜ਼ਿੰਮੇਵਾਰੀ ਸੰਭਾਲੀ ਗਈ ਆ, ਯੂਨਾਈਟਿਡ ਸਟੇਟ ਅਮਰੀਕਾ ਦੀ। ਇਸ ਕਰਕੇ 7 ਕੁ ਮਹੀਨੇ ਪਹਿਲਾਂ ਮੈਨੂੰ ਇਹ ਜ਼ਿੰਮੇਵਾਰੀ ਮਿਲੀ ਆ। ਕੋਵਿਡ ਕਰਕੇ ਆ ਨਹੀਂ ਸੀ ਸਕੇ। ਹੁਣ ਸਪੈਸ਼ਲੀ ਰਾਣਾ ਸੋਢੀ ਜੀ ਨਾਲ ਗੱਲ ਹੋਈ, ਉਹ ਕਹਿੰਦੇ ਵੀ ਤੁਸੀਂ ਆਓ, ਆ ਕੇ ਜੁਆਇਨ ਕਰੋ। ਫਿਰ ਅਸੀਂ ਚੰਡੀਗੜ੍ਹ ਜਾ ਕੇ ਜੁਆਇਨ ਕੀਤਾ ਅਤੇ ਹੁਣ ਟਰਾਈ ਕਰ ਰਹੇ ਹਾਂ ਵੀ ਅਸੀਂ ਇੱਕ ਬਹੁਤ ਵੱਡੀ NRI convention ਕਰਾਉਣ ਜਾ ਰਹੇ ਹਾਂ, NRI ਸੰਮੇਲਨ ਅਕਤੂਬਰ ਦੇ ਵਿੱਚ। ਉਹ ਛੇਤੀ ਉਹਦੀਆਂ ਡੇਟਾਂ ਦਾ ਵੀ ਅਸੀਂ ਐਲਾਨ ਕਰਾਂਗੇ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਪਾਵਾਂਗੇ ਅੱਜ ਦੀ ਮੁੱਖ ਸੁਰਖੀਆਂ ਤੇ। ਆਪ ਆਗੂ ਸੰਜੇ ਸਿੰਘ ਅਦਾਲਤ 'ਚ ਹੋਏ ਪੇਸ਼, ਲੁਧਿਆਣਾ 'ਚ ਮਾਨਹਾਨੀ ਦੇ ਕੇਸ ਤੇ ਹੋਈ ਸੁਣਵਾਈ। ਬਿਕਰਮ ਸਿੰਘ ਮਜੀਠੀਆ ਨੇ ਕੀਤਾ ਹੈ ਮਾਨਹਾਨੀ ਦਾ ਦਾਅਵਾ, 4 ਮਾਰਚ ਨੂੰ ਮਾਮਲੇ ਦੀ ਅਗਲੀ ਸੁਣਵਾਈ। ਕਰੋਨਾ ਨਿਯਮਾਂ ਨੂੰ ਲੈ ਕੇ ਪੁਲਿਸ ਹੋਈ ਸਖਤ, ਮਾਸਕ ਨਾ ਪਹਿਨਣ ਤੇ ਕੀਤੇ ਜਾ ਰਹੇ ਨੇ ਚਲਾਨ, ਬਿਨਾਂ ਮਾਸਕ ਤੋਂ 1000 ਰੁਪਏ ਦਾ ਜੁਰਮਾਨਾ। ਲੁਧਿਆਣਾ 'ਚ ਅੱਜ ਆਏ 100 ਨਵੇਂ ਮਰੀਜ਼, ਲੁਧਿਆਣਾ ਦੇ ਡੀਸੀ ਵੱਲੋਂ ਲੋਕਾਂ ਨੂੰ ਕਰੋਨਾ ਨਿਯਮਾਂ ਦੀ ਪਾਲਣਾ ਕਰਨ ਦੀ ਅਪੀਲ।
ਗੁੰਮ ਹੋਏ ਬੱਚਿਆਂ ਦੀ ਭਾਲ ਲਈ ਪੁਲਿਸ ਦਾ ਉਪਰਾਲਾ। ਲੁਧਿਆਣਾ ਪੁਲਿਸ ਨੇ ਲਾਂਚ ਕੀਤੀ ਗੁੰਮਸ਼ੁਦਾ ਐਪ। ਗੁੰਮਸ਼ੁਦਾ ਬੱਚਿਆਂ ਦੀ ਆਸਾਨੀ ਨਾਲ ਹੋਵੇਗੀ ਭਾਲ। ਪੁਲਿਸ ਕਮਿਸ਼ਨਰ ਰਾਕੇਸ਼ ਅਗਰਵਾਲ ਨੇ ਦਿੱਤੀ ਜਾਣਕਾਰੀ। ਲੁਧਿਆਣਾ ਵਿਖੇ ਮਨਾਇਆ ਜਾ ਰਿਹਾ ਗੁਰੂ ਰਵਿਦਾਸ ਜੀ ਦਾ 644ਵਾਂ ਪ੍ਰਕਾਸ਼ ਪੁਰਬ। 26 ਫਰਵਰੀ ਨੂੰ ਕੱਢੀ ਜਾਵੇਗੀ ਸ਼ੋਭਾ ਯਾਤਰਾ। ਪ੍ਰਬੰਧਕਾਂ ਵੱਲੋਂ ਪ੍ਰਸ਼ਾਸਨ ਨਾਲ ਮੁਲਾਕਾਤ, ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਸਹਿਯੋਗ ਦਾ ਭਰੋਸਾ। ਫਿਲਹਾਲ ਲੁਧਿਆਣਾ ਖਬਰਨਾਮਾ ਵਿੱਚ ਐਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।